ਪੰਜਾਬ ਦੇ ਜ਼ਿਲ੍ਹਾ Firozpur ਦੇ ਵਿੱਚ ਇੱਕ ਨਿੱਜੀ ਪੈਲਸ ਦੇ ਵਿੱਚ ਆਬਕਾਰੀ ਅਤੇ ਕਰ ਵਿਭਾਗ ਵਾਲੀ ਸ਼ਰਾਬ ਦੋ ਠੇਕਿਆਂ ਦੀ ਨਿਲਾਮੀ ਕੀਤੀ ਗਈ ਹੈ, ਜਿਸ ਦੇ ਚਾਰ ਗਰੁੱਪਾਂ ਦੇ ਲਈ 1058 ਜਿਹੜਾ 1098 ਪਰਚੀਆਂ ਪਾਈਆਂ ਗਈਆਂ ਸੀ। Firozpur ਦੇ ਵਿੱਚ ਸ਼ਰਾਬ ਦੇ ਠੇਕਿਆਂ ਦੀ ਨਿਲਾਮੀ ਕੀਤੀ ਗਈ ਹੈ। ਆਬਕਾਰੀ ਤੇ ਕਰ ਵਿਭਾਗ ਦੇ ਵੱਲੋਂ ਇਸ ਦੀ ਨਿਲਾਮੀ ਕੀਤੀ ਗਈ। ਦੱਸ ਦਈਏ ਕਿ ਏਡੀਸੀ ਤੇ ਆਮ ਲੋਕਾਂ ਨੇ ਬਾਕਸ ਦੇ ਵਿੱਚੋਂ ਪਰਚੀਆਂ ਕੱਢੀਆਂ ਤੇ ਚਾਰ ਗਰੁੱਪਾਂ ਦੇ ਲਈ ਜਿਹੜਾ ਹੈ ਇਹ ਪਰਚੀਆਂ ਪਾਈਆਂ ਗਈਆਂ ਸਨ, ਜਿਸ ਦੇ ਵਿੱਚ ਕਿ ਕਰੀਬ 1098 ਪਰਚੀਆਂ ਸੀ।
2024-25 ਦੀ ਐਕਸਾਈਜ਼ ਪਾਲਿਸੀ ਦੀ ਅੱਜ 28 ਤਰੀਕ ਤੋਂ ਲੋਟਰੀਆਂ ਦਾ ਡਰਾਅ ਕੱਢੇ ਗਏ। ਯਾਨੀ ਕਿ Firozpur ਦੇ ਵਿੱਚ ਕੁੱਲ 1098 ਪਰਚੀਆਂ ਆਈਆਂ ਚਾਰ ਗਰੁੱਪਾਂ ਵਾਸਤੇ ਔਰ ਚਾਰ ਗਰੁੱਪਾਂ ਦੀਆਂ ਅਲੋਟਮੈਂਟ ਹੋਈ ਔਰ ਸਾਰੀ ਜਿਹੜੀ ਅਲੋਟਮੈਂਟ ਆ ਉਹ ਪਬਲਿਕ ਦੇ ਵਿੱਚ, ਆਮ ਲੋਕਾਂ ਦੇ ਕੱਢੇ ਗਏ ਔਰ ਟਰਾਂਸਪੇਰੈਂਟ ਕੱਢੇ ਗਏ, ਅਲੋਟਮੈਂਟ ਕੀਤੀ ਗਈ, ਲੋਟਰੀ ਕੱਢੀ ਗਈ। ਉਹਦੇ ਫਾਜ਼ਿਲਕਾ ਦੇ 763 ਪਰਚੀਆਂ ਆਈਆਂ, ਜਿਹਦੇ ਵਿੱਚ 7 ਗਰੁੱਪ ਸੀ ਤੇ ਟੋਟਲ 11 ਗਰੁੱਪਾਂ ਦੀਆਂ ਪਰਚੀਆਂ ਜਿਹੜੀਆਂ ਉਹ ਕੱਢੀਆਂ ਗਈਆਂ ਤੇ ਔਰ ਗਰੁੱਪ ਜਿਹੜੇ ਅਲੋਟ ਕੀਤੇ।
ਸਰ, ਟੋਟਲ ਪਰਚੀਆਂ ਕਿੰਨੀਆਂ ਸੀ?
ਟੋਟਲ Firozpur 'ਚ 1098 ਤੇ ਫਾਜ਼ਿਲਕਾ 'ਚ 763, ਟੋਟਲ 1861 ਪਰਚੀਆਂ Firozpur ਰੇਂਜ।
ਸਰ, ਇੱਕ ਜਿਹੜੀ ਪਰਚੀਆਂ ਤੁਸੀਂ ਕੱਢੀਆਂ ਆਮ ਲੋਕਾਂ ਦੀ, ਲੋਕਾਂ ਕੋਲ ਕਢਵਾਈਆਂ ਫਿਰ?
ਹਾਂਜੀ, ਜਿਹੜੇ ਜਿਹੜੇ ਜਨਤਾ ਦੇ ਵਿੱਚ ਬੈਠੇ ਸੀ ਉਹਨਾਂ ਤੋਂ ਪਰਚੀਆਂ ਕਢਾਈਆਂ। ਪਹਿਲੀ ਫਸਟ ਪਰਚੀ ਏਡੀਸੀ ਸਾਹਿਬ ਵੱਲੋਂ ਜਿਹੜੇ ਆਏ ਸੀ, ADC general Shri Arun Kumar Sharma ji PCS, ਉਹਨਾਂ ਵੱਲੋਂ ਉਹਨਾਂ ਤੋਂ ਕਢਾਈ ਗਈ। ਔਰ ਜਿਹੜੇ ਸਾਡੇ ਮਹਿਕਮੇ ਵੱਲੋਂ ਅਬਜ਼ਰਵਰ ਆਏ ਸ਼੍ਰੀ ਰਣਜੀਤ ਸਿੰਘ ਜੀ ਡੀਟੀ ਸਾਹਿਬ, Firozpur ਰੇਂਜ, Firozpur ਡਿਵੀਜ਼ਨ।
ਹਾਂਜੀ, ਅੱਜ Firozpur ਜ਼ਿਲ੍ਹੇ ਦੇ ਸ਼੍ਰੀ ਕ੍ਰਿਸ਼ਨਾ ਰਿਜ਼ੋਰਟ ਦੇ ਵਿੱਚ ਆਉਣ ਵਾਲੇ ਸਾਲ 2024-25 ਲਈ ਜੋ ਠੇਕਿਆਂ ਦੀ ਨਿਲਾਮੀਆਂ ਸੀ ਜਾਂ ਠੇਕਿਆਂ ਦੀ ਅਲੋਟਮੈਂਟ ਸੀ, ਉਹਦਾ ਪ੍ਰੋਸੈਸ ਕੈਰੀ ਆਊਟ ਕੀਤਾ ਗਿਆ। ਸਾਡੇ ਕੋਲ Firozpur ਦੇ ਵਿੱਚ 4 ਐਕਸਾਈਜ਼ ਗਰੁੱਪ ਹੈ ਤੇ ਜਿਹੜਾ ਰੈਵਨਿਊ ਹੈ ਉਹ 137.5 ਕਰੋੜ ਜਿਹੜਾ ਟੋਟਲ ਰੈਵਨਿਊ ਹੈ ਚਾਰਾਂ ਗਰੁੱਪਾਂ ਦਾ। ਚਾਰੇ ਗਰੁੱਪ ਦੇ ਲਈ ਸਾਨੂੰ 1098 ਅਰਜ਼ੀਆਂ ਪ੍ਰਾਪਤ ਹੋਈਆਂ ਸੀ ਤੇ ਚਾਰਾਂ ਗਰੁੱਪਾਂ ਦੇ ਵਿੱਚ ਅਲੋਟਮੈਂਟ ਲਈ ਜਿਹੜੇ ਏਡੀਸੀ ਜਨਰਲ Firozpur ਦੀ ਡਿਊਟੀ ਬਤੌਰ ਸੁਪਰਵਾਈਜ਼ਰ, ਸਾਡੇ Deputy Commissioner of State Tax Shri Ranjit Singh, ਉਹ ਬਤੌਰ ਅਬਜ਼ਰਵਰ ਹਾਜ਼ਰ ਹੋਏ। ਸਾਰਾ ਪ੍ਰੋਸੈਸ ਜਿਹੜਾ ਉਹ ਟਰਾਂਸਪੇਰੈਂਟ ਤਰੀਕੇ ਨਾਲ ਕੈਰੀ ਆਊਟ ਕੀਤਾ ਗਿਆ। ਵੀਡੀਓ ਜਿਹੜੀ ਰਿਕਾਰਡਿੰਗ ਹੈ ਤੇ ਵੀਡੀਓ ਲਾਈਵ ਜਿਹੜੀ ਉਹਦੀ ਹੈ, ਜਿਹੜਾ ਪ੍ਰੋਸੈਸ ਨੂੰ ਟੈਲੀਕਾਸਟ ਕੀਤਾ ਗਿਆ। ਸਾਰੀਆਂ ਲੋਟਰੀਆਂ ਜਿਹੜੀਆਂ ਉਹ ਬੜੇ ਸਕਸੈਸਫੁਲ ਤਰੀਕੇ ਨਾਲ ਤੇ ਮੌਕੇ ਤੇ 3% ਜਿਹੜੀ ਸਿਕਿਉਰਿਟੀ ਹੈ ਉਹ ਸਾਰੀ ਡਿਪੋਜ਼ਿਟ ਹੋ ਚੁੱਕੀ ਹੈ ਤੇ ਅਗਲੇ ਸਾਲਾਂ ਦੀ ਠੇਕਿਆਂ ਦੀ ਨਿਲਾਮੀ।